ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਿਲਕ ਪਸ਼ਮੀਨੇ ਤੇ ਵਰਕ ਹੋਊਗਾ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ ਤੁਸੀਂ। ਘਰ ਦੇ ਵਿੱਚ ਪਾਉਣ ਵਾਲੇ ਆਪਣੇ ਬਹੁਤ ਸੋਹਣੇ ਰੂਟੀਨ ਦੇ ਵਿੱਚ ਆਪਾਂ ਕਿਵੇਂ ਹੁਣ ਸਰਦੀ ਦੇ ਵਿੱਚ ਹਨਾ, ਜਿਵੇਂ ਮੈਂ ਪਾ ਰੱਖਿਆ ਪਸ਼ਮੀਨੇ ਦਾ ਸੂਟ, ਆਪਾਂ ਨੂੰ ਨਿੱਘੇ ਸੂਟ ਚਾਹੀਦੇ ਨੇ, ਇਹਨਾਂ ਦੇ ਨਾਲ ਕੋਟੀ ਵੀ ਪਾਉਣ ਦੀ ਕੋਈ ਲੋੜ ਨਹੀਂ ਹੈਗੀ, ਗਰਮ ਸੂਟ ਨੇ ਜੀ। ਤੇ ਚਲੋ ਜੀ, ਜੇ ਤੁਹਾਨੂੰ ਇਦਾਂ ਦੇ ਸੂਟ ਚਾਹੀਦੇ ਨੇ, ਆਪਾਂ ਤੁਹਾਨੂੰ ਅੱਜ ਨਾਰਮਲ ਵਰਕ ਵਾਲੇ ਤੇ ਨਾਰਮਲ ਰੇਟ ਵਾਲੇ ਸੂਟ ਵੀਡੀਓ ਦੇ ਵਿੱਚ ਦਿਖਾਉਣੇ ਆ। ਤੇ ਮੈਥੋਂ ਬਾਹਲਾ ਟਾਈਮ ਇੱਥੇ ਖੜਿਆ ਨਹੀਂ ਜਾਂਦਾ ਜੀ, ਮੈਂ ਬੈਠ ਕੇ ਨੀਚੇ ਵੀਡੀਓ ਬਣਾਉਂਗੀ। ਤੁਹਾਨੂੰ ਪਤਾ ਸਾਡੇ ਤਾਂ 15-20 ਦਿਨ ਹੋ ਗਏ ਗੋਹੇ ਵਾਲੀ ਮਾਸੀ ਵੀ ਨਹੀਂ ਆਉਂਦੀ। ਮੈਂ ਗੋਹਾ ਸਿੱਟਣ ਕਰਕੇ, ਦੁਬਾਰਾ ਵਜਨ ਚੱਕਣ ਕਰਕੇ ਮੇਰੀ ਲੱਤ ਤੇ ਢੂਹੀ 'ਚ ਦਰਦ ਹੋਣ ਲੱਗ ਗਿਆ। ਇਸ ਕਰਕੇ ਸੂਟ ਕਾਫੀ ਨੇ, ਅੱਜ ਮੈਂ ਜ਼ਿਆਦਾ ਟਾਈਮ ਖੜ ਨਹੀਂ ਸਕਦੀ। ਕੋਸ਼ਿਸ਼ ਕਰਿਆ ਕਰਾਂਗੇ ਵੀ ਜਿੱਦੇ ਥੋੜੇ ਸੂਟ ਹੋਇਆ ਕਰਨ ਉਹ ਖੜ ਕੇ ਦਿਖਾ ਦਈਏ, ਨਹੀਂ ਬੈਠ ਕੇ ਹਨਾ, ਕੋਈ ਚੱਕਰ ਨਹੀਂ ਜੀ ਆਪਾਂ ਨੂੰ ਹਨਾ, ਵੀ ਆਪਾਂ ਤਾਂ ਵੀਡੀਓ 'ਚ ਸੂਟ ਹੀ ਦਿਖਾਉਣੇ ਨੇ, ਚਾਹੇ ਆਪਾਂ ਟੇਬਲ ਤੇ ਖੜ ਕੇ ਜਿੰਨਾ ਕੁ ਕੋਸ਼ਿਸ਼ ਹੋਊਗੀ, ਜਿਵੇਂ ਵੀ ਆਪਣੀ ਸਰੀਰ ਦੀ ਕੰਡੀਸ਼ਨ ਹੁੰਦੀ ਹੈ ਨਾ, ਆਪਾਂ ਨੂੰ ਉਵੇਂ ਜਿਵੇਂ ਜਿਹੜਾ ਕੰਮ ਹੈ ਕਰਨਾ ਪੈਂਦਾ ਹੁੰਦਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਸੂਟ ਉਹਦੇ ਵਿੱਚ ਵਰਕ ਵਾਲੇ ਵੀ ਰਹਿਣਗੇ, ਪਸ਼ਮੀਨੇ ਦੇ ਵਿੱਚ ਰਹਿਣਗੇ ਤੇ ਸੌਲਾਂ ਵਾਲੇ ਸੂਟ ਵੀ ਰਹਿਣਗੇ। ਜਿਵੇਂ ਵੀ ਤੁਹਾਨੂੰ ਸੂਟ ਪਸੰਦ ਨੇ ਜੀ, ਨਾਰਮਲ ਰੇਂਜ ਰਹੂਗੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਕਿ ਹੁਣ ਸਿੰਗਲ ਸਿੰਗਲ ਕਲਰ ਅਸੀਂ ਪਤਾ ਸਾਰਾ ਸਟਾਕ ਇਕੱਠਾ ਨਹੀਂ ਚੱਕਦੇ, ਅਸੀਂ ਸਿੰਗਲ ਸਿੰਗਲ ਕਲਰ ਲੈਂਦੇ ਆ। ਕਈ ਕਿਸੇ ਕਸਟਮਰ ਨੂੰ ਕਿਵੇਂ ਦਾ ਕਲਰ ਪਸੰਦ ਹੁੰਦਾ ਜੀ, ਕਿਸੇ ਨੂੰ ਕਿਸੇ ਦਾ ਪਸੰਦ ਹੁੰਦਾ। ਚਲੋ ਜੀ, ਕਰ ਦਿਓ ਅੱਗੇ ਵੀਡੀਓ ਨੂੰ ਸ਼ੇਅਰ। ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਤੇ ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ, ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਆਪਾਂ ਤੁਹਾਨੂੰ ਸਿਲਕ ਪਸ਼ਮੀਨੇ ਦੇ ਵਿੱਚ ਸੂਟ ਦਿਖਾਉਂਦੇ ਆ। ਇਹ ਸਿਲਕ ਪਸ਼ਮੀਨਾ ਹੋਏਗਾ ਜੀ, ਇਹਦੇ ਉੱਪਰ ਵਰਕ ਹੋਇਆ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਕਲਰ ਹੈਗੇ ਨੇ ਜੀ ਪੰਜ ਛੇ, ਡਿਜ਼ਾਈਨ ਨੇ ਜਿਹੜੇ ਉਹ ਵੀ ਹੈਗੇ ਨੇ ਦੋ ਦੋ ਡਿਜ਼ਾਈਨਾਂ ਦੇ ਵਿੱਚ ਕਾਫੀ ਕਲਰਾਂ ਦੇ ਇਹ ਡਿਜ਼ਾਈਨ ਬਣਿਆ ਹੋਇਆ। ਦੇਖੋ, ਇਸ ਤਰ੍ਹਾਂ ਇਹ ਜਿਹੜਾ ਹੈਗਾ ਇਹਦੇ ਉੱਪਰ ਵਰਕ ਹੋਇਆ ਹੋਇਆ। ਦੇਖੋ ਜੀ, ਲਓ ਜੀ, ਜੇ ਤੁਸੀਂ ਐਵੇਂ ਦੇ ਸੂਟ ਲੈਣੇ ਨੇ ਤਾਂ ਇਸ ਟਾਈਮ ਆਪਣੇ ਕੋਲੇ ਰੈਡੀ ਨੇ, ਜਿਹਨੂੰ ਜਲਦੀ ਚਾਹੀਦੇ ਨੇ ਤਾਂ ਤੁਸੀਂ ਮੰਗਵਾ ਸਕਦੇ ਹੋ। ਦੇਖੋ, ਇਹ ਵਾਲਾ ਹੈਗਾ ਜੀ ਸਿਲਕ ਪਸ਼ਮੀਨਾ। ਇਹ ਕਈ ਨਾ ਜ਼ਿਆਦਾ ਹਾਰਡ ਨਹੀਂ ਪਾਉਂਦੇ, ਇਹ ਸੌਫਟ ਵਾਲਾ ਹੋਊਗਾ ਜੀ, ਤਾਂ ਤੁਸੀਂ ਸੌਫਟ ਵਾਲਾ ਜਿਹੜਾ ਹੈਗਾ ਪਸ਼ਮੀਨੇ ਦਾ ਸੂਟ ਲੈ ਸਕਦੇ ਹੋ। ਇਹ ਵਾਲਾ ਵਰਕ ਰਹੂਗਾ ਜੀ ਇਹਦੀ ਬਾਜੂ ਤੇ। ਦੇਖੋ ਜੀ, ਇਹਦੀ ਸਲਵਾਰ ਤੇ ਵਰਕ ਨਹੀਂ ਹੋਏਗਾ, ਇਹ ਸਾਰੇ ਬਾਜੂ ਤੇ ਸ਼ਰਟ ਤੇ ਵਰਕ ਵਾਲਾ ਜਿਹੜਾ ਹੈਗਾ। ਆਪਣੇ ਕੋਲੇ ਕਲਰ, ਪ੍ਰਿੰਟ, ਡਿਜ਼ਾਈਨ ਅਲੱਗ-ਅਲੱਗ ਹੈਗੇ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1650 ਰੁਪਏ ਵਿਦ ਸ਼ਿਪਿੰਗ, ਵਿਦ ਵਰਕ ਦੇ ਨਾਲ। ਫਸਟ ਕਲਰ ਆ ਗਿਆ ਜੀ, ਸੈਕੰਡ ਕਲਰ ਆਊਗਾ ਜੀ ਇਹਦਾ ਰਸਟ। ਡਿਜ਼ਾਈਨ ਸੇਮ ਰਹੂਗਾ, ਫੈਬਰਿਕ ਸੇਮ ਰਹੂਗੀ ਤੇ ਇਹਨਾਂ ਦਾ ਕਲਰ ਚੇਂਜ ਹੋਏਗਾ ਜੀ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ ਇਹ ਰਸਟ ਕਲਰ ਤੇ, ਬਹੁਤ ਸੋਹਣਾ।
ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਜੀ। ਪਸ਼ਮੀਨੇ ਦੇ ਸੂਟ ਰਹਿਣਗੇ ਵਧੀਆ ਵਾਲੇ, ਸੌਫਟ ਵਾਲੇ। ਇਹ ਇਹੋ ਜਿਹੇ ਸੂਟ ਨਾ ਆਪਾਂ ਆਰਾਮ ਨਾਲ ਕਿਵੇਂ ਹੌਲੇ ਹੌਲੇ ਘਰ ਦੇ ਵਿੱਚ ਜਾਂ ਆਮ ਨਾਰਮਲ ਪ੍ਰੋਗਰਾਮ ਤੇ ਕਿਵੇਂ ਮਰਜ਼ੀ ਪਾ ਸਕਦੇ ਹਾਂ। ਤੀਜਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਰਾਮਾ ਗ੍ਰੀਨ ਕਲਰ। ਡਿਜ਼ਾਈਨ ਸੇਮ ਰਹੂਗਾ, ਕਲਰ ਇਹਦਾ ਰਾਮਾ ਗ੍ਰੀਨ ਆ ਗਿਆ ਜੀ। ਦੇਖੋ ਜੀ, 1650 ਰੁਪਏ ਦਾ ਪ੍ਰਾਈਜ਼ ਰਹੂਗਾ ਜੀ ਵਿਦ ਸ਼ਿਪਿੰਗ ਦੇ ਨਾਲ। ਲਓ ਜੀ, ਅਗਲਾ ਕਲਰ ਆਊਗਾ ਇਹਦਾ ਮਹਿੰਦੀ ਕਲਰ। ਦੇਖੋ ਜੀ, ਰਾਮਾ ਗ੍ਰੀਨ ਕਲਰ ਵੀ ਬਹੁਤ ਸੋਹਣਾ, ਮਹਿੰਦੀ ਕਲਰ ਵੀ ਦੇਖੋ, ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ। ਦੇਖੋ ਜੀ, ਦੇਖੋ ਜੀ, ਕਈ ਭੈਣਾਂ ਕਹਿੰਦੀਆਂ ਨੇ ਵੀ ਪਸ਼ਮੀਨੇ ਤੇ ਬੁਰ ਆਉਂਦਾ ਜੀ। ਜੇ ਆਪਾਂ ਰਾਤ ਨੂੰ ਪਾ ਕੇ ਪਵਾਂਗੇ ਜੀ ਤਾਂ ਉਹਦੇ ਉੱਤੇ ਬੁਰ ਆਊਗਾ ਹੀ ਆਊਗਾ। ਜੇ ਆਪਾਂ ਨਾ ਰਾਤ ਨੂੰ ਨਾ ਪਾ ਕੇ ਪਈਏ, ਫਿਰ ਕਿਸੇ ਵੀ ਸੂਟ ਤੇ, ਜਾਂ ਕਟਰਾਈ ਦਾ ਸੂਟ ਹੈ ਜਾਂ ਪਸ਼ਮੀਨੇ ਦਾ ਸੂਟ ਹੈ, ਤੇ ਬੁਰ ਬਿਲਕੁਲ ਨਹੀਂ ਆਉਂਦਾ। ਅਸੀਂ ਖੁਦ ਆਪ ਪਾਏ ਹੋਏ ਨੇ ਸੂਟ, ਹਨਾ, ਵੇਅਰ ਕਰ ਰਹੇ ਹਾਂ ਪਸ਼ਮੀਨੇ ਦੇ ਸੂਟ, ਇਹੋ ਜਿਹੀ ਕੋਈ ਗੱਲ ਨਹੀਂ। ਲਓ ਜੀ, ਇਹ ਵਾਲਾ ਆ ਗਿਆ ਮਹਿੰਦੀ ਕਲਰ, 1650 ਰੁਪਏ ਵਿਦ ਸ਼ਿਪਿੰਗ ਦੇ ਨਾਲ ਸੂਟ ਰਹੂਗਾ ਜੀ। ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਅਨੀਅਨ ਜਿਹਾ ਕਲਰ ਹੈ। ਪੰਜ ਛੇ ਪੰਜ ਕਲਰ ਆ ਗਏ ਜੀ ਇਸ ਡਿਜ਼ਾਈਨ ਦੇ ਵਿੱਚ। ਵਰਕ ਸੇਮ ਰਹੂਗਾ, ਕਲਰ ਕਲਰ ਇਹਨਾਂ ਦੇ ਅਲੱਗ ਰਹਿਣਗੇ। ਦੇਖੋ ਜੀ, ਲਓ ਜੀ, ਕਿੰਨਾ ਪਿਆਰਾ ਕਲਰ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾਦਾ। ਇਹ ਵੀ ਡਬਲ ਟੋਨ ਜਿਹੜਾ ਸਿਲਕ ਪਸ਼ਮੀਨਾ ਕਹਿੰਦੇ ਨੇ, ਉਹ ਵਾਲੇ ਤੇ ਫੈਬਰਿਕ ਤੇ ਬਣਿਆ ਹੋਇਆ ਕਲਰ। ਤੁਸੀਂ ਜਲਦੀ ਜਲਦੀ ਸਿਲੈਕਟ ਕਰਕੇ ਤੇ ਆਪਣਾ, ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਜਦੋਂ ਤੁਸੀਂ ਸੂਟ ਲੈਣਾ ਹੈ ਜੀ ਤਾਂ ਆਪਣੀ ਪੇਮੈਂਟ ਪਹਿਲਾਂ ਕਰਕੇ ਸਕਰੀਨਸ਼ਾਟ ਸੈਂਡ ਕਰਿਆ ਕਰੋ। ਇਹ ਨਹੀਂ ਹੋਊਗਾ ਵੀ ਮੇਰਾ ਇਹ ਸੂਟ ਰੱਖ ਦਿਓ ਜੀ, ਇਹ ਰੱਖ ਦਿਓ, ਇਹ ਆਪਣੇ ਕੋਲੇ ਨਹੀਂ ਚੱਲਦਾ ਕੰਮ ਹੁਣ। ਲਓ ਜੀ, ਅਗਲਾ ਡਿਜ਼ਾਈਨ ਦਿਖਾਉਂਦੇ ਆਪਾਂ ਤੁਹਾਨੂੰ। ਇਹ ਇਕੱਲੇ ਘੇਰ ਵਾਲਾ ਤੇ ਪੈਨਲ ਵਾਲਾ ਬਣਿਆ ਹੋਇਆ। ਲਓ ਜੀ, ਬਹੁਤ ਸੋਹਣਾ, ਇਹਦੇ ਨਾਲ ਘੇਰ ਤੇ ਵੀ ਕੰਮ ਹੋਏਗਾ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ, ਇਸ ਤਰ੍ਹਾਂ ਇਹਦੇ ਜਿਹੜਾ ਹੈਗਾ ਫਲਾਵਰ ਬਣਿਆ ਹੋਇਆ ਉੱਪਰ ਸੈਂਟਰ ਦੇ ਵਿੱਚ। ਲਓ ਜੀ, ਇਹ ਵਾਲਾ ਡਿਜ਼ਾਈਨ ਘੇਰ ਤੇ ਬਣਿਆ ਮਿਲੂਗਾ ਤੁਹਾਨੂੰ। ਬਹੁਤ ਸੋਹਣੇ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ। ਇਹਦੇ ਬਾਜੂ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਜੀ। ਰਾਮਾ ਗ੍ਰੀਨ ਕਲਰ ਹੈ ਜੀ, ਸਿਲਕ ਪਸ਼ਮੀਨੇ ਦੇ ਸੂਟ ਰਹਿਣਗੇ। ਦੇਖੋ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਤੁਸੀਂ, ਵਰਕ ਵਾਲੇ ਸੂਟ ਨੇ ਇਹ। ਦੂਸਰੇ ਡਿਜ਼ਾਈਨ ਦਾ ਫਸਟ ਕਲਰ ਆ ਗਿਆ ਜੀ। ਅਗਲਾ ਕਲਰ ਆਊਗਾ ਇਹਦਾ ਮਹਿਰੂਨ, ਗੁਲਾਬੀ ਮਹਿਰੂਨ ਜਿਹਾ ਕਲਰ ਹੈ, ਬਾਹਲਾ ਭੜਕੀਲਾ ਨਹੀਂ ਹੈਗਾ। ਲਓ ਜੀ, ਬਾਹਲਾ ਭੜਕੀਲਾ ਨਹੀਂ ਹੈਗਾ, ਡਿਜ਼ਾਈਨ ਸੇਮ ਰਹੂਗਾ, ਕਲਰ ਕਲਰ ਅਲੱਗ ਤੋਂ ਆਊਗਾ ਇਹਦਾ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ। ਸੇਮ ਕਲਰ ਨੇ ਜਿਹੜੇ ਆਪਾਂ ਵੀਡੀਓ ਵੀਡੀਓ ਦੇ ਵਿੱਚ ਆ ਰਹੇ ਨੇ ਜੀ, ਕੈਮਰੇ ਦੇ ਵਿੱਚ ਕੋਈ ਵੀ ਫਰਕ ਨਹੀਂ ਹੋਊਗਾ ਇਹਦਾ। ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਸਾਰਾ ਇਹਦਾ ਬਾਜੂ ਤੇ ਰਹੇਗਾ। ਸਲਵਾਰ ਤੇ ਵਰਕ ਕਿਸੇ ਤੇ ਨਹੀਂ ਆਏਗਾ ਜੀ। ਜੇ ਤੁਸੀਂ ਕਹੋਗੇ ਵੀ ਸਲਵਾਰ ਤੇ ਵਰਕ ਮਿਲੂਗਾ, ਸਲਵਾਰ ਤੇ ਵਰਕ ਨਹੀਂ ਹੈਗਾ। ਘੇਰ ਦਾ ਤੇ ਬਾਜੂ ਦੇ ਵਰਕ ਨਾਲ ਤੁਹਾਨੂੰ 1650 ਦੇ ਵਿੱਚ ਪਏਗਾ। ਅਗਲਾ ਕਲਰ ਆ ਗਿਆ ਜੀ ਇਹਦਾ ਮਸਟਰਡ। ਦੇਖੋ ਜੀ, ਲਓ ਜੀ, ਦੇਖੋ, ਇਸ ਤਰ੍ਹਾਂ ਦਾ ਸੇਮ ਡਿਜ਼ਾਈਨ ਹੈ। ਇਹ ਸੂਟ ਖੋਲਣ ਦਾ ਸਾਨੂੰ ਨਹੀਂ, ਇਦਾਂ ਵੀ ਦਿਖਾ ਦਈਏ ਅਸੀਂ ਵੀ ਸਾਰੇ ਹਨਾ ਵੀ ਸੇਮ ਡਿਜ਼ਾਈਨ ਹੀ ਹੈ, ਬਸ ਕਲਰ ਕਲਰ ਅਲੱਗ ਨੇ। ਪਤਾ ਕੀ ਹੈ, ਹਰੇਕ ਕਲਰ ਦੇ ਅਲੱਗ-ਅਲੱਗ ਆਪਣੀ ਲੁੱਕ ਹੁੰਦੀ ਹੈ ਬਣੀ ਸੂਟ ਦੀ, ਪਤਾ ਲੱਗ ਜਾਂਦਾ ਵੀ ਇਸ ਕਲਰ ਤੇ ਇਹ ਕਿਵੇਂ ਜੱਚਦਾ, ਇਹ ਕਲਰ ਤੇ ਕਿਵੇਂ ਜੱਚਦਾ। ਲਓ ਜੀ, ਇਹ ਲੈਮਨ ਮਸਟਰਡ ਜਿਹਾ ਕਲਰ ਹੈ। ਪ੍ਰਾਈਜ਼ ਇਹਨਾਂ ਦਾ 1650 ਰਹੇਗਾ। ਅਗਲਾ ਆ ਗਿਆ ਜੀ ਮਹਿੰਦੀ ਕਲਰ। ਸਾਰੇ ਇਹ ਸਿਲਕ ਪਸ਼ਮੀਨੇ ਦੇ ਨੇ। ਜੇ ਤੁਸੀਂ ਕੋਈ ਪਲੇਨ ਸਿਲਕ ਪਸ਼ਮੀਨੇ ਤੇ ਆਪਣਾ ਡਿਜ਼ਾਈਨ ਕਰਵਾਉਣਾ ਜੀ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਜੇ ਸਾਡੇ ਕੋਲੋਂ ਬਣਿਆ ਹੋਇਆ ਲੈਣਾ ਤਾਂ ਤੁਸੀਂ ਵੀਡੀਓ 'ਚੋਂ ਸਿਲੈਕਟ ਕਰ ਲਿਓ। ਲਓ ਜੀ, ਡਿਜ਼ਾਈਨ ਸੇਮ ਨੇ, ਬਸ ਕਲਰ ਕਲਰ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਅਗਲਾ ਕਲਰ ਆਊਗਾ ਜੀ ਇਹਦਾ, ਇਹ ਰਸਟ ਕਲਰ ਤੇ ਇਹ ਡਿਜ਼ਾਈਨ ਆ ਗਿਆ। ਪਹਿਲਾਂ ਵਾਲਾ ਰਸਟ ਤੇ ਦੂਸਰਾ ਡਿਜ਼ਾਈਨ ਸੀਗਾ ਜੀ। ਲਓ ਜੀ, ਬਹੁਤ ਪਿਆਰੇ ਸੂਟ ਨੇ, ਜਿਹੜੀ ਫੈਬਰਿਕ ਆ ਉਹ ਵੀ ਵਧੀਆ ਵਾਲੀ ਰਹੂਗੀ। ਅਗਲਾ ਆ ਗਿਆ ਜੀ ਇਹਦਾ ਥੋੜਾ ਜਿਹਾ ਇਹ ਨਾ ਤਾਂ ਮਸਟਰਡ ਹੀ ਹੈ, ਹਟਕੇ ਜੇ ਕਲਰ ਹੈ, ਗੋਲਡਨ ਬਰਾਊਨ ਦੇ ਵਿੱਚ ਆਊਗਾ ਇਹ ਕਲਰ। ਕੀ ਹੈ ਇਹ? ਲਓ ਜੀ, ਸੇਮ ਕਲਰ ਦਿਖ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਨਾ ਇਹ ਬਾਹਲਾ ਭੜਕੀਲਾ, ਨਾ ਬਾਹਲਾ ਇਹ ਡੱਲ ਜਿਹਾ, ਮੀਡੀਅਮ ਕਲਰ ਹੈ, ਸੋਬਰ ਜਿਹਾ ਦੇਖੋ। ਲਓ ਜੀ, ਇਹ ਕਲਰ ਆ ਗਿਆ। ਇਸ ਤੋਂ ਬਾਅਦ ਆ ਗਿਆ ਇਹਦਾ ਇਹ ਵਾਲਾ ਕਲਰ। ਇਹ ਮਾਊਸ ਜੇ ਟੋਨ ਤੇ ਵਗ ਗਿਆ ਜੀ ਕਲਰ, ਦੇਖੋ ਬਹੁਤ ਪਿਆਰਾ ਕਲਰ ਹੈ। ਇਹਦੇ ਵਿੱਚ 6-7 ਕਲਰ ਆ ਗਏ। ਹੁਣ ਤੁਸੀਂ ਵੀਡੀਓ 'ਚੋਂ ਦੇਖ ਕੇ ਸਕਰੀਨਸ਼ਾਟ ਲੈ ਲਿਓ ਜੀ। ਪ੍ਰਾਈਸ ਇਹਨਾਂ ਦੇ ਸੇਮ ਰਹਿਣਗੇ, 1650 ਰੁਪਏ ਪੰਜਾਬ ਦੇ ਵਿੱਚ ਵਿਦ ਸ਼ਿਪਿੰਗ ਦੇ ਨਾਲ। ਸ਼ਿਪਿੰਗ ਤੁਹਾਨੂੰ ਜੇ ਪੰਜਾਬ ਤੋਂ ਬਾਹਰ ਹੈ ਜੀ, ਉਹ ਜਿੰਨੀ ਕੁ ਬਣਦੀ ਹੋਏਗੀ ਜੀ, ਉਹੋ ਜਿਹੇ ਚਾਰਜਸ ਲੱਗਣਗੇ ਅਲੱਗ ਤੋਂ। ਪੰਜਾਬ ਦੇ ਵਿੱਚ ਤੁਹਾਨੂੰ ਵਿਦ ਸ਼ਿਪਿੰਗ ਇਹ ਸੂਟ ਆ ਜਿਹੜਾ 1650 ਦਾ ਪਏਗਾ। ਹੈਗਾ ਪਸ਼ਮੀਨੇ ਦੇ ਵਿੱਚ, ਪਿਓਰ ਵਾਲਾ ਪਸ਼ਮੀਨਾ ਰਹੂਗਾ ਜੀ। ਇਹਦੇ ਉੱਪਰ ਸਾਰੇ ਦੇ ਜਿਹੜਾ ਹੈਗਾ ਆਰੀ ਵਰਕ ਹੋਇਆ ਹੈ ਜਿਹੜੀ। ਲਓ ਜੀ, ਇੱਕ ਵਾਰ ਤੁਸੀਂ ਨੇੜੇ ਤੋਂ ਚੈੱਕ ਕਰੋ, ਸਾਰੇ ਤੇ ਵਰਕ ਹੋਇਆ ਹੈ, ਬਹੁਤ ਸੋਹਣਾ ਪਿਓਰ ਪਸ਼ਮੀਨਾ ਹੈ। ਕਲਰ ਇਹਦੇ ਵਿੱਚ ਚਾਰ ਮਿਲ ਜਾਣਗੇ ਜੀ। ਇਸ ਤਰ੍ਹਾਂ ਸਾਰੀ ਫਰੰਟ ਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲੂਗਾ ਤੇ ਘੇਰ ਤੇ ਇਦਾਂ ਦਾ। ਘੇਰ ਤੁਸੀਂ ਕਿੰਨਾ ਮਰਜ਼ੀ 25 ਇੰਚ ਤੱਕ ਆਰਾਮ ਨਾਲ ਰੱਖ ਸਕਦੇ ਹੋ। ਸਲਵਾਰ ਦੀ ਫੈਬਰਿਕ ਦੇਖੋ, ਪਿਓਰ ਪਸ਼ਮੀਨੇ ਦੀ ਸਲਵਾਰ ਦੀ ਫੈਬਰਿਕ ਰਹੂਗੀ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਨਾਲ ਸੂਟ ਮਿਲਣਗੇ ਜੀ ਤੁਹਾਨੂੰ ਇਹ ਸੌਲ ਨਾਲ। ਜਿਹੜਾ ਸੌਲ ਆ ਉਹ ਵੀ ਬਿਲਕੁਲ ਲਾਈਟ weight ਵਧੀਆ ਪਿਓਰ ਵਾਲਾ ਮਿਲੂਗਾ। ਸਾਰੇ ਸੌਲ ਦੇ ਵਿੱਚ ਵੀ ਤੁਹਾਨੂੰ ਸੂਟ ਵਾਲਾ ਪ੍ਰਿੰਟ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਜਿਹੜਾ ਹੈਗਾ ਸ਼ਾਲ ਦੇ ਵਿੱਚ ਪ੍ਰਿੰਟ ਰਹੂਗਾ, ਬਿਲਕੁਲ ਲਾਈਟ weight ਹੈ, ਪਿਓਰ ਵਾਲਾ, ਮੁੱਠੀ ਦੇ ਵਿੱਚ ਆਉਣ ਵਾਲਾ, ਕੋਈ ਇਹ ਤੇ ਬੁਰ ਨਹੀਂ ਆਊਗਾ। ਬਹੁਤ ਸੋਹਣੀ ਚੀਜ਼ ਆ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤਿੰਨ ਚਾਰ। ਇਹਦਾ ਪ੍ਰਾਈਜ਼ ਰਹੂਗਾ ਜੀ 2150 ਰੁਪਏ। ਚਾਰ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੋਇਆ ਸਿਲੈਕਟ ਕਰਕੇ ਸਕਰੀਨਸ਼ਾਟ ਲੈ ਕੇ ਆਪਣਾ ਨੰਬਰ ਚੱਲਦਾ ਜੀ WhatsApp ਤੇ, ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ। ਫਸਟ ਕਲਰ ਇਹ ਆ ਗਿਆ ਜੀ ਲੈਮਨ ਵਾਲਾ। ਇਹ ਬਾਹਲਾ ਡਾਰਕ ਨਹੀਂ ਹੈਗਾ, ਬਿਲਕੁਲ ਜਮਾ ਸੇਮ ਦਿਖ ਰਿਹਾ ਫੋਨ ਦੇ ਵਿੱਚ, ਕੋਈ ਵੀ ਇਹਦਾ ਨਹੀਂ ਹੈਗਾ ਵੀ 19-21 ਦਾ ਵੀ ਫਰਕ ਹੋਊਗਾ। ਲੈਮਨ ਜਿਹਾ ਕਲਰ ਹੈ। ਅਗਲਾ ਕਲਰ ਆਊਗਾ ਜੀ ਇਹਦਾ ਰਸਟ ਕਲਰ। ਲਓ ਜੀ, ਇਹ ਪ੍ਰੋਪਰ ਰਸਟ ਕਲਰ। ਇਹਦੇ ਵਿੱਚ ਵੀ ਥੋੜਾ ਜਿਹਾ ਤੁਹਾਨੂੰ ਕਲਰ ਜਮਾ ਪ੍ਰੋਪਰ ਦਿਖ ਜੂਗਾ। ਉਹਦੇ ਲੈਮਨ ਕਰਕੇ ਥੋੜਾ ਜਿਹਾ ਘੱਟ ਦਿਖ ਰਿਹਾ ਤੇ ਸਕਿਨ ਨਾਲ ਕਿੰਨਾ ਸੋਹਣਾ ਜਿਹੜਾ ਹੈਗਾ ਇਹਦਾ ਡਿਜ਼ਾਈਨ ਬਣਿਆ ਹੋਇਆ, ਕਿੰਨਾ ਸੋਹਣਾ ਪ੍ਰਿੰਟ ਹੈ। ਸਾਰੀ ਸ਼ਰਟ ਦੇ ਵਿੱਚ ਵਰਕ ਰਹੂਗਾ ਆਰੀ ਦਾ ਉੱਪਰ ਤੁਹਾਨੂੰ। ਸਾਰਾ ਸੇਮ ਡਿਜ਼ਾਈਨ ਹੈ ਜੀ, ਇਹਨਾਂ ਦੇ ਕਲਰ ਕਲਰ ਚੇਂਜ ਨੇ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਜੋ ਵੀ ਕਲਰ ਪਸੰਦ ਹੋਇਆ ਜੀ ਇਹਦੇ। ਤੁਹਾਨੂੰ ਦੂਸਰੀ ਗੱਲ ਜੀ, ਇਹਦੇ ਬੈਕ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ। ਮੈਂ ਤੁਹਾਨੂੰ ਇਹਦੀ ਪਿੱਕ ਦਿਖਾਉਣੀ ਆ ਕਿਵੇਂ ਬਣਿਆ ਹੋਇਆ ਤੁਹਾਨੂੰ ਸੂਟ ਲੱਗੂਗਾ। ਦੇਖੋ, ਇਹਦੇ ਵਿੱਚ ਤਿੰਨ ਚਾਰ ਕਲਰ ਨੇ, ਰਸਟ ਕਲਰ ਹੈ। ਇਹਦਾ ਸੌਲ ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਜਿਹੜਾ ਹੈਗਾ ਇਹਦਾ ਕਲਰ ਕੰਬੀਨੇਸ਼ਨ ਹੈ। ਲਓ ਜੀ, ਇਹਦਾ ਕਲਰ ਹੈ ਜਿਹੜਾ ਬਹੁਤ ਸੋਹਣਾ ਲੱਗਦਾ ਰਸਟ ਦੇ ਨਾਲ। ਬਿਲਕੁਲ ਇਹ ਬਾਹਲਾ ਛੋਟਾ ਨਹੀਂ ਹੈਗਾ, ਜਿਵੇਂ ਬਾਹਲੇ ਛੋਟੇ ਜਿਹੇ ਸ਼ਾਲ ਹੁੰਦੇ ਨੇ, ਖੁੱਲੇ ਵਾਰ ਵਾਲਾ ਰਹੂਗਾ ਜੀ, 2.5 ਮੀਟਰ ਦਾ ਵਧੀਆ ਖੁੱਲਾ ਡੁੱਲਾ। ਲਓ ਜੀ, ਇਹਦੀ ਆਪਾਂ ਪਿੱਕ ਦਿਖਾ ਦਈਏ ਤੁਹਾਨੂੰ। ਇਹ ਰਾਣੀ ਸ਼ੇਡ ਤੇ ਸੂਟ ਬਣਿਆ ਹੋਇਆ। ਦੇਖੋ, ਐਦਾਂ ਦਾ ਸੂਟ ਲੱਗੂਗਾ ਤੁਹਾਡੇ ਪਾਇਆ ਹੋਇਆ ਪੂਰਾ। ਤੁਸੀਂ ਤਸੱਲੀ ਨਾਲ ਚੈੱਕ ਕਰਕੇ ਸੂਟ ਲਓ। 2150 ਰੁਪਏ ਦਾ ਪ੍ਰਾਈਸ ਰਹੂਗਾ ਜੀ। ਦੋ ਕਲਰ ਆ ਗਏ, ਤੀਸਰਾ ਕਲਰ ਆ ਗਿਆ ਰਾਣੀ ਜੀ, ਜਿਹੜੇ ਦੀ ਆਪਾਂ ਤੁਹਾਨੂੰ ਫੋਟੋ ਦਿਖਾਈ ਆ। ਇਹ ਵੀ ਬਹੁਤ ਪਿਆਰਾ ਲੱਗ ਰਿਹਾ। ਲਾਈਨਿੰਗ ਤੁਹਾਡੀ ਮਰਜ਼ੀ ਹੈ ਜੀ, ਵੈਸੇ ਤਾਂ ਜੋ ਵੀ ਕਸਟਮਰ ਲਾਈਕ ਕਰਦਾ ਉਹ ਲਗਾ ਸਕਦਾ। ਦੇਖੋ, ਰਾਣੀ ਕਲਰ ਕਿੰਨਾ ਸੋਹਣਾ ਲੱਗਦਾ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਇਹ ਵੀ। ਸਾਰਾ ਸੇਮ ਡਿਜ਼ਾਈਨ ਰਹੂਗਾ ਜੀ, ਬੈਕ ਫਰੰਟ ਡਿਜ਼ਾਈਨ ਰਹੂਗਾ, ਬਾਜੂ ਤੇ ਡਿਜ਼ਾਈਨ ਰਹੂਗਾ, ਸਲਵਾਰ ਹੈ ਜਿਹੜੀ ਉਹ ਪਲੇਨ ਰਹੂਗੀ। ਤੇ ਇਹਨਾਂ ਦੇ ਸ਼ਾਲ ਦੇਖੋ ਕਿੰਨੇ ਸੋਹਣੇ, ਪ੍ਰਿੰਟ ਸਾਰਿਆਂ ਦੇ ਸੇਮ ਰਹਿਣਗੇ। ਲਓ ਜੀ, 2150 ਰੁਪਏ ਵਿਦ ਸ਼ਾਲ ਨਾਲ ਤੁਹਾਨੂੰ ਪਿਓਰ ਵਾਲਾ ਜਿਹੜਾ ਹੈਗਾ ਪਸ਼ਮੀਨੇ ਦਾ ਸੂਟ ਮਿਲੂਗਾ। ਤਿੰਨ ਕਲਰ ਆ ਗਏ ਜੀ, ਚੌਥਾ ਕਲਰ ਆਊਗਾ ਜੀ ਇਹਦਾ ਬਲੈਕ। ਮੇਰੀਆਂ ਭੈਣਾਂ ਕਾਫੀ ਬਲੈਕ ਦੀਆਂ ਜਿਹੜੀਆਂ ਸ਼ੌਕੀਨ ਨੇ, ਬਲੈਕ ਦਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈਗਾ ਜੀ। ਲਓ ਜੀ, ਦੇਖੋ ਇਸ ਤਰ੍ਹਾਂ ਦਾ ਬਲੈਕ ਕਲਰ ਹੈ। ਹੁਣ ਤੁਹਾਡੀ ਚੋਇਸ ਹੈ ਜਿਵੇਂ ਦਾ ਵੀ। ਚਾਰ ਕਲਰ ਨੇ ਜੀ, ਥੋੜੇ ਜਿਹੇ ਆਰਡਰ ਨੇ ਜਿਹੜੇ ਇਹਨਾਂ ਦੇ ਫਾਸਟ ਰੱਖਿਓ ਜੀ। ਇਹ ਸਿੰਗਲ ਸਿੰਗਲ ਕਲਰ ਹੀ ਹੈ ਆਪਣੇ ਕੋਲੇ। ਤੇ ਸ਼ਾਲਾਂ ਦੇ ਨਾਲ ਸੂਟ ਆਉਣਗੇ ਜੀ। 2150 ਰੁਪਏ ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਪ੍ਰਾਈਜ਼ ਰਹੂਗਾ। ਦੇਖੋ, ਚਾਰ ਕਲਰ ਨੇ, ਬੈਕ ਫਰੰਟ ਦੋਨੋਂ ਸਾਈਡ ਦੇ ਡਿਜ਼ਾਈਨ ਰਹੂਗਾ, ਪਲੇਨ ਸਲਵਾਰ ਰਹੂਗੀ ਜੀ। ਦੇਖੋ, ਬੈਕ ਤੇ ਵੀ ਇਦਾਂ ਦਾ ਹੀ ਡਿਜ਼ਾਈਨ ਬਣੂਗਾ। ਮੈਂ ਤੁਹਾਨੂੰ ਪਹਿਲਾਂ ਰਸਟ ਕਲਰ ਦੇ ਵੀ ਦਿਖਾਇਆ। ਦੇਖੋ ਜੀ, ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਬੁੱਕ ਕਰ ਲਿਓ। ਇਹਦਾ ਵੀ ਸ਼ਾਲ ਤੁਹਾਨੂੰ ਸੇਮ ਡਿਜ਼ਾਈਨ ਰਹੂਗਾ ਜੀ ਬਲੈਕ ਵਾਲਾ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਸ਼ਾਲ ਵਾਲੇ ਹੋਰ ਦਿਖਾਉਣੇ ਆ। ਲਓ ਜੀ, ਆਪਾਂ ਤੁਹਾਨੂੰ ਬਲੈਕ ਦੀ ਪਿੱਕ ਦਿਖਾਈਏ ਕਿਵੇਂ ਦੀ ਲੱਗੂਗੀ ਬਣੀ ਹੋਈ। ਬਿਲਕੁਲ ਸ਼ਾਲ ਦਾ ਵੀ ਪ੍ਰਿੰਟ ਸੇਮ ਰਹੂਗਾ ਤੇ ਜਿਹੜਾ ਹੈਗਾ ਸ਼ਰਟ ਦੇ ਵਿੱਚ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ। ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ ਜੀ, ਇਹ ਵੀ ਪਸ਼ਮੀਨੇ ਦੇ ਵਿੱਚ ਰਹਿਣਗੇ। ਇਹ ਸ਼ਾਲਾਂ ਨਾਲ ਸੂਟ ਨੇ ਜੀ ਅੱਜ ਵਾਲੀ ਵੀਡੀਓ ਦੇ ਵਿੱਚ, ਬਹੁਤ ਸੋਹਣੇ। ਇਹਦੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਜੇ ਤੁਹਾਨੂੰ ਇਹਦੇ ਵੀ ਬੈਕ ਫਰੰਟ ਤੇ ਦੋਨੇ ਪਾਸੇ ਡਿਜ਼ਾਈਨ ਰਹੂਗਾ ਜੀ। ਦੇਖੋ, ਇਹ ਵਾਲਾ ਫਰੰਟ ਰਹੂਗਾ ਜੀ ਇਸ ਤਰ੍ਹਾਂ ਦਾ, ਤੇ ਇਹਦੇ ਨਾਲ ਜਿਹੜਾ ਹੈਗਾ ਘੇਰ ਤੇ ਇਸ ਤਰ੍ਹਾਂ ਦਾ ਕੰਮ ਮਿਲੂਗਾ। ਘੇਰ ਤੇ ਤੁਹਾਨੂੰ ਵਰਕ ਲੱਗਿਆ ਹੋਇਆ ਮਿਲੂਗਾ ਪੂਰਾ, ਔਰਗੈਂਜਾ ਤੇ ਪੈਚ ਦਾ ਵਰਕ ਲੱਗਿਆ ਹੋਇਆ ਜੀ। ਮੈਂ ਤੁਹਾਨੂੰ ਇਹਦਾ ਬੈਕ ਖੋਲ ਕੇ ਦਿਖਾਦਾਂ। 3-3 ਮੀਟਰ ਦੀ ਤੁਹਾਨੂੰ ਸਲਵਾਰ ਰਹੂਗੀ ਜੀ। ਲਓ ਜੀ, ਫਰੰਟ ਤੇ ਵੀ ਤੁਹਾਨੂੰ ਡਿਜ਼ਾਈਨ ਮਿਲੂਗਾ ਜੀ, ਬੈਕ ਤੇ ਵੀ ਇਦਾਂ ਦਾ ਡਿਜ਼ਾਈਨ ਮਿਲੂਗਾ। ਜੇ ਤੁਹਾਨੂੰ ਇਹ ਸੂਟ ਪਸੰਦ ਨੇ, ਲੈ ਸਕਦੇ ਹੋ। ਇਹ ਵਾਲੀ ਪਸ਼ਮੀਨੇ ਦੀ ਤੁਹਾਨੂੰ ਵਧੀਆ ਵਾਲੀ ਸਲਵਾਰ ਮਿਲੂਗੀ ਜੀ, ਇਸ ਤਰ੍ਹਾਂ ਦੀ ਸੇਮ ਕਲਰ ਦੀ। ਦਾ ਤਾਂ ਤੁਸੀਂ ਸਕਰੀਨਸ਼ਾਟ ਲਓ। ਇਹਦਾ ਸ਼ਾਲ ਖੋਲ ਕੇ ਦਿਖਾਈਏ ਆਪਾਂ ਤੁਹਾਨੂੰ। ਇਹ ਵੀ ਬਹੁਤ ਵਧੀਆ, ਬਿਲਕੁਲ ਲਾਈਟ weight ਸ਼ਾਲ ਨੇ, ਬਾਹਲੇ ਹੈਵੀ ਨਹੀਂ ਹੈਗੇ। ਜਿਵੇਂ ਆਪਾਂ ਨਾਰਮਲ ਹੈ ਨਾ, ਚਾਹੇ ਇਹਨਾਂ ਨੂੰ ਆਪਾਂ ਸਟਾਲ ਦੀ ਤਰ੍ਹਾਂ ਗਲਾਂ 'ਚ ਵੀ ਪਾ ਸਕਦੇ ਹਾਂ, ਜਿਨ੍ਹਾਂ ਨੇ ਨਹੀਂ ਵੀ ਸਿਰ ਤੇ ਲੈਣੇ। ਦੇਖੋ, ਇਸ ਤਰ੍ਹਾਂ ਦਾ ਇਹਦਾ ਤੁਹਾਨੂੰ ਲਾਈਨਾਂ ਵਾਲਾ ਜਿਹੜਾ ਹੈਗਾ ਸ਼ਾਲ ਮਿਲੂਗਾ ਜੀ। ਲਓ ਜੀ, ਸੇਮ ਰੇਟ ਇਹਦਾ ਵੀ ਰਹੂਗਾ 2150 ਰੁਪਏ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਮਹਿਰੂਨ ਕਲਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ।
ਦੇਖੋ ਜੀ, ਵਧੀਆ ਵਾਲਾ ਪਿਓਰ ਪਸ਼ਮੀਨਾ ਰਹੂਗਾ ਜੀ। ਲਓ ਜੀ, ਮਹਿਰੂਨ ਤੇ ਵੀ ਇਸ ਤਰ੍ਹਾਂ ਔਰਗੈਂਜਾ ਦਾ ਪੈਚ ਲੱਗਿਆ ਹੋਇਆ, ਵਰਕ ਹੋਇਆ ਹੋਇਆ ਇਹਦੇ ਉੱਪਰ ਪੂਰਾ ਵਧੀਆ। ਦੇਖੋ, ਇਹਦੇ ਵੀ ਤੁਹਾਨੂੰ ਬੈਕ ਤੇ ਡਿਜ਼ਾਈਨ ਮਿਲੂਗਾ। ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਇਹ ਤੇ ਮਿਲੂਗਾ। ਹੁਣ ਆਪਾਂ ਇਹਦਾ ਸ਼ਾਲ ਦਿਖਾ, ਸ਼ਾਲ ਦੇ ਵਿੱਚ ਵੀ ਸੇਮ ਪ੍ਰਿੰਟ ਰਹੂਗਾ, ਬਸ ਕਲਰ ਕਲਰ ਚੇਂਜ ਨੇ ਜੀ। ਬਹੁਤ ਵਧੀਆ ਲਾਈਟ weight ਚੀਜ਼ ਹੈ ਜਿਹੜੀ। ਦੇਖੋ, ਤਿੰਨ ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਥੋੜਾ ਜਿਹਾ ਜਿਹੜੇ ਆਰਡਰ ਨੇ ਜੀ, ਤੁਸੀਂ ਫਾਸਟ ਰੱਖਿਓ, ਕਿਉਂ ਸਿੰਗਲ ਸਿੰਗਲ ਕਲਰ ਨੇ, ਫਿਰ ਦੁਬਾਰਾ ਤੋਂ ਸੇਮ ਕਲਰ ਨਹੀਂ ਮਿਲਦੇ। ਅਗਲਾ ਕਲਰ ਆਊਗਾ ਜੀ ਇਹਦਾ ਮੋਰ ਪੰਖੀ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਸਾਰੇ ਸਿੰਪਲ ਸੋਬਰ ਜਿਹੇ ਕਲਰ ਨੇ, ਭੜਕੀਲੇ ਨਹੀਂ ਹੈਗੇ ਵੀ ਆਪਣੇ ਅੱਖਾਂ ਦੇ ਵਿੱਚ ਵੱਜਣਗੇ ਹਨਾ, ਨਾਲੇ ਬੁਰੇ ਲੱਗਣਗੇ ਪਾਏ ਹੋਏ। ਲਓ ਜੀ, ਕਿਵੇਂ ਮਰਜ਼ੀ ਤੁਸੀਂ ਘਰ ਦੇ ਵਿੱਚ ਰੂਟੀਨ 'ਚ ਕੰਮ 'ਚ ਕਰਦੇ ਪਾ ਸਕਦੇ ਹੋ। ਦੇਖੋ ਜੀ, ਇਹਦਾ ਮੋਰਪੰਖੀ ਕਲਰ ਆ ਗਿਆ, ਬਸ ਸਲਵਾਰ ਦਾ ਕਲਰ, ਬਾਕੀ ਡਿਜ਼ਾਈਨ ਸਾਰਾ ਸੇਮ ਹੈ ਇਹਨਾਂ ਦੇ, ਕਲਰ ਕਲਰ ਚੇਂਜ ਨੇ ਜੀ। ਅੱਜ ਵਾਲੇ ਸੂਟਾਂ ਦੇ 2150 ਰੁਪਏ ਪ੍ਰਾਈਜ਼ ਰਹੂਗਾ ਜੀ ਵਿਦ ਸ਼ਿਪਿੰਗ ਦੇ ਨਾਲ। ਚਾਰ ਕਲਰ ਤੁਹਾਨੂੰ ਆਪਾਂ ਦੂਸਰੇ ਦਿਖਾਏ ਨੇ ਜੀ, ਤਿੰਨ ਇਹ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਪਲੀਜ਼ ਰਿਕਵੈਸਟ ਹੈ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਸੂਟਾਂ ਦਾ ਨੋਟੀਫਿਕੇਸ਼ਨ ਹੈ ਸਾਰੀਆਂ ਭੈਣਾਂ ਕੋਲੇ ਜਾ ਸਕੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੇ ਪ੍ਰਾਈਜ਼ ਜ਼ਰੂਰ ਪਸੰਦ ਆਏ ਹੋਣਗੇ, ਹਨਾ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਜਿਹੜੀਆਂ ਭੈਣਾਂ ਨੇ ਆਪਾਂ ਜਿਵੇਂ ਹਨਾ ਵੀ ਬਲੌਗ ਦੇ ਵਿੱਚ ਕੱਲ ਵੀਡੀਓ ਪਾਈ ਸੀ ਭਾਂਡਿਆਂ ਪਰਾਤ ਵਾਲੀ ਤੇ ਭਾਂਡਿਆਂ ਵਾਲੀ, ਜੇ ਤੁਹਾਨੂੰ ਕੋਈ ਚਾਹੀਦਾ ਜੀ ਤਾਂ ਤੁਸੀਂ YouTube ਤੇ ਮੈਸੇਜ ਨਾ ਕਰੋ ਵੀਡੀਓ ਨੀਚੇ। ਜਿਹਨੇ ਬੁਕਿੰਗ ਕਰਵਾਉਣੀ ਹੈ ਤਾਂ ਜਿਹੜਾ ਆਪਣਾ ਇਸੇ ਨੰਬਰ ਤੇ RK boutique ਤੇ ਸਕਰੀਨ ਤੇ ਨੰਬਰ ਚੱਲਦਾ ਹੁੰਦਾ ਜੀ, ਉੱਥੇ ਮੈਸੇਜ ਕਰਕੇ ਸਾਤੋਂ ਤੁਸੀਂ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਤੁਸੀਂ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।